ਸੁਣੋ ਬੇਨੰਤੀ ਠਾਕੁਰ ਮੇਰੇ।
ਠਾਕੁਰ ਮੇਰੇ, ਠਾਕੁਰ ਮੇਰੇ,
ਠਾਕੁਰ ਮੇਰੇ, ਠਾਕੁਰ ਮੇਰੇ,
ਠਾਕੁਰ ਮੇਰੇ, ਠਾਕੁਰ ਮੇਰੇ,
ਠਾਕੁਰ ਮੇਰੇ, ਠਾਕੁਰ ਮੇਰੇ।
ਸੁਨੋ ਬੇਨੰਤੀ ਠਾਕੁਰ ਮੇਰੇ,
ਸੁਣੋ ਬੇਨੰਤੀ ਠਾਕੁਰ ਮੇਰੇ।
ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ, ਜੀ
ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ,
ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ,
ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ।
ਸੁਨੋ ਬੇਨੰਤੀ ਠਾਕੁਰ ਮੇਰੇ,
ਸੁਣੋ ਬੇਨੰਤੀ ਠਾਕੁਰ
ਮੇਰੇ। ਰਾਖ ਪੈਜ ਨਾਮ ਆਪਣੇ ਕੀ,
ਰਾਖ ਪੈਜ ਨਾਮ ਆਪਣੇ ਕੀ,
ਰਾਖ ਪੈਜ ਨਾਮ ਆਪਣੇ ਕੀ,
ਰਾਖ ਪੈਜ ਨਾਮ ਆਪਣੇ ਕੀ।
ਕਰਨ ਕਰਾਵਨ ਹਾਰੇ,
ਕਰਨ ਕਰਾਵਨ ਹਾਰੇ।
ਕਰਨ ਕਰਾਵਨ ਹਾਰੇ।
ਕਰਨ ਕਰਾਵਨ ਹਾਰੇ।
ਸੁਨੋ ਬਿਨੰਤੀ ਠਾਕੁਰ ਮੇਰੇ। ਸੁਨੋ
ਬੇਨੰਤੀ ਠਾਕੁਰ
ਮੇਰੇ। ਪ੍ਰਭ ਜੀਓ, ਪ੍ਰਭ ਜੀਓ,
ਪ੍ਰਭ ਜੀਓ, ਪ੍ਰਭ ਜੀਓ।
ਖਸਮਾਂ ਨਾ ਕਰ ਪਿਆਰੇ।
ਖਸਮਾਂ ਨਾ ਕਰ ਪਿਆਰੇ।
ਪ੍ਰਭ ਜੀਓ, ਪ੍ਰਭ ਜੀਓ,
ਪ੍ਰਭ ਜੀਓ, ਪ੍ਰਭ ਜੀਓ।
ਖਸਮਾਂ ਨਾ ਕਰ ਪਿਆਰੇ। ਖਸਮਾਂ
ਨਾ ਕਰ ਪਿਆਰੇ।
ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ।
ਬੁਰੇ ਭਲੇ ਹਮ ਥਾਰੇ।
ਬੁਰੇ ਭਲੇ
ਹਮ ਥਾਰੇ। ਸੁਨੋ ਬਿਨੰਤੀ ਠਾਕੁਰ ਮੇਰੇ। ਸੁਨੋ
ਬੇਨੰਤੀ ਠਾਕੁਰ ਮੇਰੇ।
ਸੁਣੀ ਪੁਕਾਰ ਸਮਰੱਥ ਸੁਆਮੀ।
ਸੁਣੀ ਪੁਕਾਰ ਸਮਰੱਥ ਸੁਆਮੀ।
ਸੁਣੀ ਪੁਕਾਰ ਸਮਰੱਥ ਸੁਆਮੀ।
ਸੁਣੀ ਪੁਕਾਰ ਸਮਰੱਥ ਸੁਆਮੀ।
ਬੰਧਨ ਕਾਟ ਸਵਾਰੇ, ਬੰਧਨ
ਕਾਟ ਸਵਾਰੇ।
ਭਗਤ ਸਿਰ ਪਾਉ ਦਿਓ ਜਨ ਆਪਣੇ।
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 ਨਾਨਕ ਪ੍ਰਗਟ ਪਹਾਰੀ।
ਨਾਨਕ ਪ੍ਰਗਟ ਪਹਾਰੇ।
ਨਾਨਕ ਪ੍ਰਗਟ ਪਹਾਰੀ।
ਨਾਨਕ ਪ੍ਰਗਟ
ਪਹਾਰੀ। ਸੁਨੋ ਬਿਨੰਤੀ ਠਾਕੁਰ ਮੇਰੇ, ਸੁਨੋ
ਬੇਨਤੀ
ਠਾਕੁਰ ਮੇਰੇ। ਜੀ ਜੰਤ ਤੇਰੇ ਧਾਰੇ, ਜੀ ਜੰਤ ਧਾਰੇ।
ਸੁਨੋ ਬਿਨੰਤੀ ਠਾਕਰ ਮੇਰੇ, ਸੁਨੋ ਬਿਨੰਤੀ ਠਾਕਰ ਮੇਰੇ, ਠਾਕਰ ਮੇਰੇ, ਠਾਕਰ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਗੱਜ ਵੱਜ ਕੇ ਬੁਲਾਓ ਫਤਿਹ ਗੁਰੂ ਦੇ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਤੂੰ ਹੀ ਨਿਰੰਕਾਰ। ਆਓ ਵੱਡੇ ਭਾਗ ਜਾਗੇ ਨੇ ਗੁਰੂ ਕੀਆਂ ਸੰਗਤਾਂ ਦੇ, ਪਿਆਰ ਵਾਲੀਆਂ ਸੰਗਤਾਂ, ਮੰਡੀ ਗੁਰੂ ਹਰਸਹਾਏ ਦੀਆਂ ਸੰਗਤਾਂ, ਜਿਹੜੀਆਂ ਸੁਬਾਹ ਹਰ ਰੋਜ਼ ਗੁਰੂ ਨਾਨਕ ਸਾਹਿਬ ਜੀ ਦੇ ਪਿਆਰ ਵਿੱਚ ਸਾਧ ਸੰਗਤ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰਾ ਸਾਹਿਬ ਹਾਜ਼ਰੀ ਭਰ ਕੇ ਅਰਦਾਸ ਵਿੱਚ ਸ਼ਾਮਲ ਹੋ ਕੇ ਪ੍ਰਭਾਤ ਫੇਰੀ ਵੀ ਸੰਗਤਾਂ ਆਉਂਦੀਆਂ। ਵੱਡੇ ਭਾਗ ਤੇ ਵੱਡੇ ਭਾਗ ਨੇ ਇਸ ਪਿੰਡ ਦੇ, ਬਾਘੂ ਵਾਲੇ ਪਿੰਡ ਦੇ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਸੰਗਤਾਂ ਪਹੁੰਚੀਆਂ। ਸਵਰਗਵਾਸੀ ਸਰਦਾਰ ਸੂਰਤ ਸਿੰਘ ਜੀ, ਸੂਰਤਾ ਸਿੰਘ ਜੀ, ਇਹਨਾਂ ਦੀ ਫੁਲਵਾੜੀ ਭਾਈ ਗੁਰਜੀਤ ਸਿੰਘ ਜੀ ਗੋਰਾ। ਵੱਡੇ ਭਾਗ ਜਾਗੇ ਪਰਿਵਾਰ ਦੇ। ਇਹ ਭਾਗ ਵੱਡੇ ਕਿਵੇਂ ਬਣਦੇ? ਜਦੋਂ ਚੰਗਾ ਫੁਰਨਾ ਬਣਦਾ, ਜਦੋਂ ਸ਼ੁਭ ਕਰਮ ਕਰਨ ਦਾ ਫੁਰਨਾ ਬਣਦਾ। ਦੇ ਸ਼ਿਵਾ ਬਰ ਮੋਏ ਸ਼ੁਭ ਕਰਮਨ ਤੇ ਕਬਹੁ ਨਾ ਟਰੂ ਨਾ ਡਰੂ ਅਰਸੋਂ, ਜਬ ਜਾਏ ਲਰੂ ਨਿਸ਼ਚੈ ਕਰ ਆਪਣੀ ਜੀਤ ਕਰੂੰ। ਗੁਰਮੁਖ ਪਰਿਵਾਰ ਦੇ ਵੱਡੇ ਭਾਗ ਨੇ, ਨਾਲ ਹੀ ਪਿੰਡ ਦੀਆਂ ਸੰਗਤਾਂ ਦੇ ਵੀ ਵੱਡੇ ਭਾਗ, ਕਿਉਂਕਿ ਉਹ ਵੀ ਇਸ ਬਹਾਨੇ ਪ੍ਰਭਾਤ ਫੇਰੀ ਦੀ ਸੰਗਤ ਵਿੱਚ ਆ ਗਈ। ਸਾਰੇ ਤੁਸੀਂ ਰਲ ਮਿਲ ਕੇ ਪਿਆਰੇ ਪ੍ਰਭੂ ਨੂੰ ਗਾ ਰਹੇ ਹੋ, ਗੁਰੂ ਨਾਨਕ ਸਾਹਿਬ ਜੀ ਨੂੰ ਗਾ ਰਹੇ ਹੋ, ਉਹਨਾਂ ਦੇ ਗੁਣ ਗਾ ਰਹੇ ਹੋ, ਗੁਰਪੁਰਬ ਮਨਾ ਰਹੇ, ਗੁਰੂ ਨੂੰ ਮਨਾ ਰਹੇ। ਵੱਡੇ ਭਾਗ ਨੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਦੇ ਸਿਰਾਂ ਤੇ ਮਿਹਰ ਭਰੇ ਹੱਥ ਰੱਖਣ ਸਤਿਗੁਰੂ ਨਾਨਕ, ਸਾਰਿਆਂ ਨੂੰ ਚੰਗਾ ਜੀਵਨ ਬਖਸ਼ਿਸ਼ ਕਰਨ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਸਾਰੇ ਗੁਣਾਂ ਦੇ ਧਾਰਨੀ ਬਣੀਏ। ਸੱਚੇ ਪਾਤਸ਼ਾਹ ਨੇ ਗੁਣ ਵੰਡੇ ਨੇ, ਗੁਰੂ ਨਾਨਕ ਸਾਹਿਬ ਜੀ ਨੇ ਗੁਣ ਵੰਡੇ। ਸਾਧ ਸੰਗਤ ਧੰਨ ਗੁਰੂ ਨਾਨਕ ਸਾਹਿਬ ਜੀ ਗਰੀਬ ਨਵਾਜ ਨੇ ਸਭ ਨੂੰ ਤਾਰਿਆ। ਸਾਧ ਸੰਗਤ ਗਰੀਬ ਨਵਾਜ ਨੇ ਜਦੋਂ ਸਾਧ ਸੰਗਤ ਜੀ ਉਹਨਾਂ ਨੂੰ ਸਕੂਲੇ ਪੜ੍ਹਨੇ ਪਾਇਆ ਨਾ ਪਾਂਧੇ ਕੋਲੇ, ਤੇ ਬਾਬਾ ਜੀ ਨੇ ਪਾਂਧੇ ਨੂੰ ਵੀ ਜਾ ਕੇ ਉਪਦੇਸ਼ ਦੇ ਦਿੱਤਾ। ਸਾਧ ਸੰਗਤ, ਪਾਂਧੇ ਨੇ ਜਦੋਂ ਪੜ੍ਹਾਉਣਾ ਸ਼ੁਰੂ ਕੀਤਾ ਨਾ, ਤੇ ਮੇਰੇ ਬਾਬਾ ਜੀ ਕਹਿੰਦੇ, ਪਾਂਧਾ ਜੀ ਇਹਦਾ ਅਰਥ ਤਾਂ ਸਮਝਾ ਦਿਓ, ਊੜੇ ਦਾ ਅਰਥ ਸਮਝਾ ਦਿਓ, ਐੜੇ ਦਾ ਅਰਥ ਸਮਝਾ ਦਿਓ। ਹੁਣ ਪਾਂਧਾ ਕੀ ਕਹਿੰਦਾ, ਦੁਨਿਆਵੀ ਪੜ੍ਹਾਈ ਕਰਾਉਣ ਵਾਲਾ ਉਹਨੇ ਦੁਨਿਆਵੀ ਪੜ੍ਹਾਈ ਕਰਾਉਣੀ ਹੈ। ਸਾਧ ਸੰਗਤ ਜਿੰਨੇ ਦਰਗਾਹੀ ਪੜ੍ਹਾਈ ਕੀਤੀ ਉਹਨੇ ਦਰਗਾਹੀ ਕਰਾਉਣੀ। ਉਹ ਕਹਿੰਦਾ ਊੜੇ ਦਾ ਅਰਥ ਹੁੰਦਾ ਊਠ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਊੜੇ ਦਾ ਅਰਥ ਊਠ ਨਹੀਂ ਹੈ। ਤੇ ਐੜੇ ਦਾ ਅਰਥ ਹੁੰਦਾ ਅੱਖ, ਕਹਿੰਦੇ ਨਹੀਂ ਅੱਖ ਵੀ ਨਹੀਂ। ਫਿਰ ਕਹਿੰਦੇ ਤੂੰ ਹੀ ਦੱਸ ਦੇ। ਗੁਰੂ ਨਾਨਕ ਸਾਹਿਬ ਕਹਿੰਦੇ ਪਾਂਧਾ ਜੀ ਊੜੇ ਦਾ ਅਰਥ ਹੈ ਓੰਕਾਰ, ਜਿਹਨੇ ਸਾਰਿਆਂ ਨੂੰ ਸਿਰਜਿਆ, ਜਿਹਨੇ ਸਾਰਿਆਂ ਨੂੰ ਪੈਦਾ ਕੀਤਾ, ਜਿਹਨੇ ਤੈਨੂੰ ਵੀ ਬਣਾਇਆ, ਮੈਨੂੰ ਵੀ ਬਣਾਇਆ, ਸਭ ਨੂੰ ਬਣਾਇਆ, ਪੈਦਾ ਕੀਤਾ, ਉਹ ਸਾਰਿਆਂ ਨੂੰ ਸਿਰਜ ਕੇ ਸਾਰਿਆਂ ਵਿੱਚ ਪ੍ਰਕਾਸ਼ਮਾਨ ਹੈ। ਓੰਕਾਰ ਸਰਬ ਪ੍ਰਕਾਸ਼ੀ। ਸਤਿਗੁਰੂ ਜੀ ਕਹਿੰਦੇ ਪਾਂਧਾ ਜੀ ਐਸੀ ਪੜ੍ਹਾਈ ਪੜ੍ਹਾਓ ਕਿ ਪਰਮੇਸ਼ਰ ਐਸੇ ਜਨਮ ਵਿੱਚ ਹੀ ਮਿਲ ਜਾਏ, ਉਹਦੇ ਨਾਲ ਐਸੇ ਜਨਮ 'ਚ ਹੀ ਮੇਲ ਹੋ ਜੇ। ਇਹੋ ਜੀ ਪੜ੍ਹਾਈ ਪੜ੍ਹਾਓ ਮੇਰੀ ਆਤਮਾ ਨਾ ਸ਼ੁੱਧ ਹੋ ਜੇ, ਆਤਮਾ ਪਵਿੱਤਰ ਹੋ ਜੇ। ਕਹਿੰਦੇ ਐੜਾ ਕਹਿੰਦਾ ਆਤਮ ਸੁੱਧ ਅਕਰੈ ਨਿਵਾਸੀ, ਉਹਦੀ ਆਤਮਾ ਸ਼ੁੱਧ ਹੋ ਜਾਂਦੀ ਹੈ ਜਿਹਦੀ ਆਤਮਾ ਚੋਂ ਨਿਵਾਸ ਕਰ ਜਾਂਦਾ। ਸ਼ਬਦ ਰੂਪ ਮੂਲ ਮੰਤਰ ਜਿਹੜਾ ਸਿੱਖ ਉਹਨੂੰ ਜਪਦਾ ਹੈ ਉਹਦੀ ਆਤਮਾ ਸ਼ੁੱਧ ਹੋ ਜਾਂਦੀ। ਮੇਰੇ ਬਾਬਾ ਜੀ ਕਹਿੰਦੇ ਉਹਦੇ ਅੰਦਰ ਈਰਖਾ ਨਿਕਲ ਜਾਂਦੀ, ਉਹਦੇ ਅੰਦਰੋਂ ਦਵੈਤ ਨਿਕਲ ਜਾਂਦੀ, ਉਹਦੇ ਅੰਦਰੋਂ ਦੁਰਮਤ ਭੈੜੀ ਮਤ ਨਿਕਲ ਜਾਂਦੀ। ਪਾਂਧਾ ਜੀ ਐੜਾ ਕਹਿੰਦਾ ਆਤਮਾ ਸ਼ੁੱਧ ਕਰ ਲਾ, ਉਹਨੂੰ ਜਪੇਗਾ ਆਤਮਾ ਸ਼ੁੱਧ ਹੋ ਜੇਗੀ। ਤੇ ਈੜੀ ਕਹਿੰਦੀ ਈਸ ਜੀਵ ਮੈਂ ਭੇਦ ਨਾ ਜਾਣੋ। ਕਹਿੰਦੇ ਵੇਖੀ ਕਿਤੇ ਉੱਚੀ ਕੁੱਲ ਦਾ ਮਾਣ ਨਾ ਕਰੀ, ਕਿਤੇ ਨੀਵੇਂ ਨੂੰ ਪਛਾਣੇ ਨਾ, ਸਾਰਿਆਂ ਵਿੱਚ ਉਹੀ ਵਸਦਾ ਈ। ਇਸ ਜੀਵ ਮੈਂ ਭੇਦ ਨਾ ਜਾਣੋ ਤੇ ਸਾਧ ਚੋਰ ਸਭ ਬ੍ਰਹਮ ਸ਼ਨ, ਸਾਰਿਆਂ ਵਿੱਚ ਉਹਨੂੰ ਬ੍ਰਹਮ ਨੂੰ ਪਛਾਣ, ਤਾਂ ਤੇਰੀ ਪੜ੍ਹਾਈ ਪਾਂਧਿਆ ਸਫਲੀ ਹੋਊਗੀ। ਇਹੋ ਜੀ ਪੜ੍ਹਾਈ ਕਰਾ ਜੀ ਕਰਾਉਣੀ। ਜਾਨੀ ਮੇਰੇ ਬਾਬਾ ਜੀ ਨੇ ਛੋਟੀ ਉਮਰ ਵਿੱਚ ਪਾਂਧੇ ਨੂੰ ਵੀ ਉਪਦੇਸ਼ ਦਿੱਤਾ, ਉਹਦਾ ਵੀ ਜੀਵਨ ਬਣਾਤਾ। ਆਓ ਆਪਾਂ ਵੀ ਪ੍ਰਭਾਤ ਫੇਰੀ ਤੋਂ ਕੋਈ ਨਾ ਕੋਈ ਗੁਣ ਧਾਰਨ ਕਰ ਲਈਏ। ਅੱਜ ਆਹੀ ਗੁਣ ਹੀ ਧਾਰਨ ਕਰ ਲਈਏ ਜਿਹੜਾ ਪਾਂਧੇ ਨੂੰ ਦਿੱਤਾ ਕਿ ਉਹ ਸਾਰਿਆਂ ਵਿੱਚ ਵਸਿਆ, ਸਾਰਿਆਂ ਵਿੱਚ ਉਹਦਾ ਨਿਵਾਸ ਹੈ। ਉਹਨੂੰ ਪਛਾਣ ਲਈਏ ਤੇ ਸਾਰਿਆਂ ਨਾਲ ਪ੍ਰੇਮ ਕਰੀਏ, ਕਿਉਂਕਿ ਜਦੋਂ ਸਾਰਿਆਂ ਵਿੱਚ ਮੇਰਾ ਮਾਹੀ ਵਸਦਾ ਹੈ, ਮੇਰਾ ਮਾਲਕ ਵਸਦਾ ਹੈ, ਤੇ ਫਿਰ ਕਿਉਂ ਕਿਸੇ ਨਾਲ ਊਚ ਨੀਚ ਕਰੀਏ? ਸਤਿਗੁਰੂ ਜੀ ਕਹਿੰਦੇ ਇਹੀ ਅੱਜ ਨਿਵਾਸ ਮੰਨ ਲਈਏ ਕਿ ਉਹ ਪਰਮਾਤਮਾ ਸਾਰਿਆਂ ਅੰਦਰ ਹੈ, ਸਾਰਿਆਂ ਜੀਆਂ ਦਾ ਦਾਤਾ ਹੈ, ਤੇ ਸਾਰੀਆਂ ਥਾਵਾਂ ਤੇ ਨਿਵਾਸ ਕਰਦਾ ਹੈ। ਕੋਈ ਥਾਂ ਐਸੀ ਮਾੜੀ ਨਹੀਂ ਜਿੱਥੇ ਉਹਦਾ ਨਿਵਾਸ ਨਾ ਹੋਵੇ। ਆਓ ਇਹੀ ਗੁਣ ਧਾਰਨ ਕਰੀਏ, ਸਾਰੇ ਇੱਕ ਇੱਕ ਗੁਣ ਰੋਜ਼ ਧਾਰਨ ਕਰੋ ਤੇ ਸਾਧ ਸੰਗਤ ਤੁਸੀਂ ਗੁਰੂ ਦੇ ਪਿਆਰੇ ਬਣ ਜਾਓਗੇ। ਐਸੇ ਜਨਮ ਵਿੱਚ ਤੁਸੀਂ ਉਹਦੇ ਨਾਲ ਉਹਦਾ ਮੇਲ ਹੋ ਜੂ, ਤੁਹਾਡਾ ਆ ਜਨਮ ਲਿਆ ਸਫਲ ਹੋ ਜੂ। ਆਓ ਵੱਡੇ ਭਾਗ ਨੇ ਗੁਰੂ ਕੀਆਂ ਸੰਗਤਾਂ ਦੇ, ਪਿਆਰ ਵਾਲੇ ਸੰਗਤਾਂ ਦੇ, ਪਿਆਰ ਵਾਲੇ ਗੁਰਮੁਖ ਪਰਿਵਾਰ ਦੇ। ਆਓ ਭਾਈ ਸਾਹਿਬ ਪਾਸੋਂ ਹੁਣ ਬਾਕੀ ਸਮਾਂ ਆਪਾਂ ਗੁਰਬਾਣੀ ਕੀਰਤਨ ਸਰਵਨ ਕਰੀਏ। ਅਸੀਸ ਦਿਓ, ਸਾਰੇ ਗੱਜ ਵੱਜ ਕੇ ਫਤਿਹ ਬੁਲਾਇਓ, ਢਿੱਲੀ ਜੀ ਨਾ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ,